ਤੂੰ ਹੀ ਇੱਕ ਜਿਹਨੇ ਸਾਡਾ ਹਰ ਧੁੱਪ ਛਾਂ ਦੇ ਵਿੱਚ ਸਾਥ ਦਿੱਤਾ। ਜੇ ਅੰਨਦਾਤਾ ਕਿਸਾਨ ਨੂੰ ਕਿਹਾ ਜਾਂਦਾ ਨਾ, ਪਰ ਕਿਸਾਨ ਨਾਲੋਂ ਅੰਨਦਾਤਾ ਵੱਡਾ ਤੂੰ ਆ, ਜਿਹਨੇ ਹਰ ਦੁੱਖ ਸੁੱਖ ਦੇ ਵਿੱਚ ਸਾਥ ਦਿੱਤਾ। ਅੱਜ ਕੀ ਹੋਇਆ, ਲੋਕ ਜੇ ਤਰੱਕੀ ਨੂੰ ਯੁੱਗ ਕਹਿਣ ਲੱਗੇ ਵੀ ਇੱਥੇ ਤਰੱਕੀ ਦਾ ਯੁੱਗ ਆ, ਪਰ ਮੈਂ ਨਹੀਂ ਮੰਨਦਾ। ਓਨੇ ਕੁ ਲੋਕਾਂ ਨੇ ਤਕਲੀਫਾਂ ਵੀ ਵੱਧ ਸਹੇੜ ਲਈਆਂ। ਜਦੋਂ ਅਸੀਂ ਤੇਰੇ ਨਾਲ ਜੁੜ ਕੇ ਖੇਤੀ ਕਰਦੇ ਸੀ ਨਾ, ਉਦੋਂ ਬੜੇ ਨਜ਼ਾਰੇ ਹੁੰਦੇ ਸੀ। ਤੇਰੇ ਨਾਲ ਹੀ ਖੇਡਣਾ, ਤੂੰ ਸਾਡੇ ਹਲ ਵਾਹੁਣੇ, ਛੋਲੇ ਉਗਾਉਣੇ, ਫਸਲਾਂ ਇੰਨੀਆਂ ਸੋਹਣੀਆਂ ਹਰੀਆਂ ਭਰੀਆਂ ਹੁੰਦੀਆਂ ਸੀ, ਬਿਨਾਂ ਜ਼ਹਿਰਾਂ ਤੋਂ ਰਹਿਤ। ਅੱਜ ਕਿੰਨੀਆਂ ਜ਼ਹਿਰਾਂ ਬੀਜ ਲਈਆਂ ਲੋਕਾਂ ਨੇ। ਕੀ ਤਰੱਕੀ ਦੇ ਯੁੱਗ ਚ ਆ ਕੇ ਆਹ ਮੋਟਰਸਾਈਕਲਾਂ ਮਗਰ ਰੇਹੜੀਆਂ ਪਾ ਕੇ ਤੇਰੀ ਕਦਰ ਖਤਮ ਕਰਤੀ। ਇਸ ਕਰਕੇ ਕਿਸਾਨ ਅੱਜ ਦੁਖੀ ਆ। ਇੱਕ ਆ ਵੀ ਅੰਨਦਾਤਾ ਗਾ, ਜਿਹੜਾ ਵਿਚਾਰਾ ਦੋ ਰੁੱਗ ਕੱਖਾਂ ਦੇ ਖਾ ਕੇ ਦੁੱਖ ਸੁੱਖ ਸਾਰਾ ਕਿਸਾਨ ਦੇ ਨਾਲ ਹੰਢਾਉਂਦਾ, ਪਰ ਕਿਸਾਨ ਇਹਨੂੰ ਭੁੱਲ ਗਿਆ। ਇੱਕ ਸੋਹਲ ਹੋ ਗਿਆ, ਮੋਟਰਸਾਈਕਲ ਵਾਲੀਆਂ ਰੇਹੜੀਆਂ ਚੱਕ ਕੇ ਤੁਰਿਆ ਫਿਰਦਾ, ਤੇਲ ਫੂਕਦਾ, ਖਰਚੇ ਕਰਦਾ। ਇੱਕ ਆਹ ਗੱਲ ਸੁਣੀ ਆ ਨਵੀਂ, ਗੌਰਮੈਂਟ ਨੇ ਕਹਿੰਦੇ ਕੋਈ ਕਾਲੇ ਕਾਨੂੰਨ ਪਾਸ ਕਰਕੇ ਸਾਰਾ ਬੇੜਾ ਗਰਕ ਕਰਤਾ।
ਆਹ ਕੀ ਪੁੱਤ ਗੱਲਾਂ ਕਰੀ ਜਾਂਦਾ ਤੂੰ ਕਾਲੇ ਕੂਲੇ ਕਾਨੂੰਨਾਂ ਦੀਆਂ, ਕੀ ਹੁੰਦਾ ਹੈ?
ਇਹ ਮਾਂ, ਮੈਂ ਉਹ ਕਾਲੇ ਕਾਨੂੰਨਾਂ ਦੀ ਗੱਲ ਕਰਦਾ ਜਿਹੜੇ ਗੌਰਮੈਂਟ ਨੇ ਸਾਡੇ ਉੱਤੇ ਥੋਪਣ ਦੀ ਕੋਸ਼ਿਸ਼ ਕਰੀ ਆ।
ਅੱਛਾ।
ਸਾਨੂੰ ਕਹਿੰਦੇ ਪ੍ਰਾਈਵੇਟ ਖੇਤੀ ਕਰਨੀ ਸਿਖਾਵਾਂਗੇ ਨਾ, ਅਸੀਂ ਖੇਤੀ ਕਰਨੀ ਭੁੱਲ ਗਏ।
ਅੱਛਾ।
ਸਾਡੇ ਬਜ਼ੁਰਗਾਂ ਤੋਂ ਲੈ ਕੇ ਅਸੀਂ ਵੱਟਾਂ ਉੱਤੇ ਰੁੜ ਰੁੜ ਪਲੇ ਆ। ਸਾਨੂੰ ਕੱਲੀ ਕੱਲੀ ਗੱਲ ਦਾ ਕਿਸਾਨੀ ਬਾਰੇ ਪਤਾ ਵੀ ਕਿਵੇਂ ਖੇਤੀ ਹੁੰਦੀ ਆ, ਕਿਵੇਂ ਕਰਨੀ ਆ। ਨਾ ਹੁਣ ਇਹ ਸਾਨੂੰ ਖੇਤੀ ਕਰਨੀ ਸਿਖਾਉਣਗੇ।
ਹਾਂ, ਇਹ ਤਾਂ ਗੱਲ ਹੈਗੀ ਆ ਪੁੱਤ, ਠੀਕ ਆ ਤੇਰੀ।
ਇਹ ਸਾਨੂੰ ਹਰੇਕ ਗੱਲ ਦੇ ਉੱਤੇ ਕਹਿੰਦੇ ਆ, ਤੁਹਾਨੂੰ ਖੇਤੀ ਕਰਨੀ ਸਿਖਾਵਾਂਗੇ, ਤੁਹਾਡੀ ਪ੍ਰਾਈਵੇਟ ਖੇਤੀ ਕਰ ਦਾਂਗੇ। ਅਸੀਂ ਤਾਂ ਐਵੇਂ ਹੀ ਲੋਟ ਆ। ਇਹ ਨਾ ਕਾਲੇ ਕਾਨੂੰਨਾਂ ਦੇ ਵਿੱਚ ਸਾਡੇ ਨਾਲੋਂ, ਕਿਸਾਨ ਨਾਲੋਂ ਆੜ੍ਹਤੀ ਨੂੰ ਵੀ ਤੋੜ ਰਹੇ ਆ। ਇੱਕ ਆੜ੍ਹਤੀ ਆ, ਜੱਟ ਦੀ ਮਾਂ ਹੁੰਦਾ, ਕਿਸਾਨ ਦੀ ਮਾਂ ਹੁੰਦਾ।
ਹਾਂ, ਇਹ ਤਾਂ ਠੀਕ ਹੈ ਤੇਰੀ ਗੱਲ ਪੁੱਤ।
ਕਿਸੇ ਵੇਲੇ ਕੋਈ 1 ਰੁਪਈਆ ਨਹੀਂ ਦਿੰਦਾ, ਚਾਹੇ ਅੱਧੀ ਰਾਤ ਜਾ ਕੇ ਆਪਾਂ ਆੜ੍ਹਤੀਏ ਤੋਂ ਰੁਪਈਏ ਮੰਗ ਲਈਏ, ਉਹ ਕਦੇ ਜਵਾਬ ਨਹੀਂ ਦਿੰਦਾ। ਉਹ ਫਿਰ ਵੀ ਦੁੱਖ ਸੁੱਖ ਦੇ ਵਿੱਚ ਆਪਣੇ ਨਾਲ ਹਰ ਇੱਕ ਥਾਂ ਦੇ ਉੱਤੇ ਖੜਦਾ।
ਹਾਂ, ਇਹ ਤਾਂ ਠੀਕ ਹੈ ਗੱਲ ਤੇਰੀ ਪੁੱਤ ਬਿਲਕੁਲ।
ਇਹ ਵਪਾਰੀਆਂ ਨੂੰ ਲਿਆ ਕੇ ਸਾਥੋਂ ਆੜ੍ਹਤੀਆਂ ਨੂੰ ਦੂਰ ਕਰ ਰਹੇ ਆ। ਸਾਡਾ ਆੜ੍ਹਤੀ ਬਿਨਾਂ ਕਦੇ ਨਹੀਂ ਸਰਦਾ। ਹਰ ਦੁੱਖ ਸੁੱਖ ਦੇ ਵਿੱਚ ਸਾਡੇ ਨਾਲ ਆੜ੍ਹਤੀਆ ਖੜਦਾ, ਜਾਂ ਕਿਸੇ ਸਮਿਆਂ ਦੇ ਵਿੱਚ ਸਾਡੇ ਨਾਲ ਪੁਰਾਣੇ ਸਮੇਂ ਤੋਂ ਲੈ ਕੇ ਅੱਜ ਦੇ ਸਮੇਂ ਤੱਕ ਇਹਨੇ ਦੁੱਖ ਸੁੱਖ ਹੰਢਾਇਆ। ਧੁੱਪ ਹਨੇਰੀ ਕਿੰਨਾ ਮਰਜ਼ੀ ਮੀਂਹ ਪੈਂਦਾ ਹੋਵੇ, ਇਹ ਸਾਡੇ ਨਾਲ ਪਿੰਡ ਤੇ ਹੰਢਾਇਆ ਇਹਨੇ। ਲੋਕ ਇਹ ਤੋਂ ਵੀ ਦੂਰ ਹੋ ਗਏ, ਲੋਕਾਂ ਨੇ ਇਹਨੂੰ ਵੀ ਦੂਰ ਕਰਤਾ ਆਪਦੇ ਨਾਲੋਂ।
ਹਾਂ, ਇਹ ਤਾਂ ਹੈਗੀ ਪੁੱਤ, ਬਿਲਕੁਲ ਤੇਰੀ ਠੀਕ ਹੈ ਗੱਲ।
ਕਦੇ ਵੀ ਸਾਡੇ ਲੋਕਾਂ ਨੂੰ ਆਦੇ ਮੂਲ ਨਾਲੋਂ ਨਹੀਂ ਟੁੱਟਣਾ ਚਾਹੀਦਾ। ਤਾਂਹੀਓ ਤਾਂ ਦੁਨੀਆ ਔਖੀ ਹੋ ਗਈ ਅੱਜ। ਇਹੀ ਚੀਜ਼ਾਂ ਦਾ ਸਾਨੂੰ ਕਿਸਾਨਾਂ ਨੂੰ ਤੇ ਸਾਰੇ ਲੋਕਾਂ ਨੂੰ ਸਰਾਫ ਮਾਰੀ ਜਾਂਦਾ, ਅਸੀਂ ਆਪਦੇ ਮੂਲ ਨਾਲੋਂ ਟੁੱਟ ਗਏ। ਇੰਨੀ ਵੀ ਤਰੱਕੀ ਚੰਗੀ ਨਹੀਂ ਹੁੰਦੀ ਜਿਹੜੀ ਕਿ ਸਾਨੂੰ ਕੋਈ ਔਖਿਆਈ ਦੁੱਖ ਸੁੱਖ ਝੱਲਣਾ ਪਵੇ।
ਚੱਲ ਪੁੱਤ, ਗੱਲਾਂ ਤਾਂ ਛੱਡ ਫੇਰ, ਇਹ ਤਾਂ ਹੁੰਦੀਆਂ ਰਹਿਣਗੀਆਂ। ਠੀਕ ਹੈ, ਤੂੰ ਐ ਕਰ, ਦੁਪਹਿਰਾ ਹੁੰਦਾ ਪੱਠੇ ਵੱਢ ਲਿਆ, ਠੀਕ ਹੈ? ਉਦੋਂ ਬਾਅਦ ਆ ਕੇ ਫਿਰ ਨਾ ਦੋਜੀ ਨਾਲ ਹਿਸਾਬ ਕਰੀਂ, ਨਾਲ ਥੋੜੇ ਘਣੇ ਪੈਸੇ ਫੜ ਲਈ, ਸੌਦਾ ਪੱਤਾ ਲਿਆਵਾਂਗੇ, ਘਰੇ ਕੋਈ ਚੀਜ਼ ਨਹੀਂ ਹੈਗੀ ਆਪਣੇ ਅੱਜ।
ਮਾਂ, ਦੋਜੀ ਕਨੀ ਕਿੰਨੇ ਕੁ ਰੁਪਈਏ ਹੋਣਗੇ ਦੁੱਧ ਦੇ ਆਪਣੇ, ਕਿਹੜਾ ਬਾਹਲੇ ਪੈਸੇ ਹੋਣਗੇ?
ਇੰਨਾ ਤਾਂ ਆਪਣਾ ਦੁੱਧ ਪੈਂਦਾ, ਪੈਸੇ ਕਿਉਂ ਨਹੀਂ ਹੋਣੇ?
ਦੁੱਧ ਤਾਂ ਮਾਂ ਚਾਹੇ ਆਪਾਂ ਪਾਉਣੀ ਆ, 30-40 ਕਿਲੋ ਦੁੱਧ ਪਾਉਣੇ ਆ ਮੈਨੂੰ ਪਤਾ, ਪਰ ਦੁੱਧ ਦਾ ਰੇਟ ਤਾਂ ਹੈ ਨਹੀਂ। ਇੱਕ ਪਾਣੀ ਦੀ ਬੋਤਲ ਤੇ ਇੱਕ ਦੁੱਧ ਕਿਲੋ ਇੱਕ ਬਰਾਬਰ ਆ। ਇੱਥੇ ਜੇ ਸਰਕਾਰਾਂ ਨਕਲੀ ਦੁੱਧ ਵਾਲਿਆਂ ਦੇ ਨੱਥ ਪਾਉਣ ਤਾਂ ਇੱਕ ਕਿਰਤ ਕਰਨ ਵਾਲਾ ਬੰਦਾ ਸੁੱਖ ਦੀ ਰੋਟੀ ਖਾ ਸਕੇ। ਸਾਨੂੰ 2 ਰੁਪਏ ਫੇਰ ਹੀ ਬਚਣਗੇ।
ਇਹ ਤਾਂ
ਇੱਥੇ ਨਕਲੀ ਦੁੱਧ ਬਾਹਲਾ ਪੈਦਾ ਹੁੰਦਾ, ਪਤਾ ਨਹੀਂ ਲੋਕਾਂ ਨੂੰ ਵੀ ਨਹੀਂ ਪਰਖ ਆਉਂਦੀ। ਨਕਲੀ ਦੁੱਧ ਪੀ ਪੀ ਕੇ ਗੁਜ਼ਾਰਾ ਕਰੀ ਜਾਂਦੇ ਆ, ਆਪਣੇ ਆਪ ਤੇ ਇੰਨੀਆਂ ਬਿਮਾਰੀਆਂ ਲਾਈ ਜਾਂਦੇ ਆ। ਸਾਨੂੰ ਨਹੀਂ ਕੁਛ ਬਣਨਾ, ਮਹਿੰਗਾਈ ਬਹੁਤ ਜ਼ਿਆਦੇ ਆ।
ਚਲੋ ਤਾਂ ਪੁੱਤ ਗੱਲ ਠੀਕ ਆ, ਹੁਣ ਆਪਣਾ ਤਾਂ ਗੁਜ਼ਾਰਾ ਕਰਨੀ ਪਊ ਕਿਸੇ ਗੱਲ ਤੋਂ, ਤਾਂ ਤੂੰ ਵਗ ਜਾ।
ਚੱਲ ਮਾਂ, ਮੈਂ ਪੱਠੇ ਵੱਢ ਕੇ ਲਿਆਉਣਾ।
ਹੋਰ ਵੀ ਸਤਨਾਮ?
ਹਾਂਜੀ ਹਾਂਜੀ, ਵਧੀਆ ਠੀਕ ਆ, ਤੁਸੀਂ ਸੁਣਾਓ ਪ੍ਰਧਾਨ ਸਾਹਿਬ? ਹੋਰ ਠੀਕ ਹੋ?
ਮੈਂ ਤੇਰੇ ਘਰੇ ਜਾ ਕੇ ਆਈ, ਤੇਰੀ ਮੰਮੀ ਕੀ ਸੀਗੀ, ਉਹ ਕਹਿੰਦੀ ਸਤਨਾਮ ਗਿਆ ਵਾ ਖੇਤ ਨੂੰ। ਅੱਜ ਸ਼ਾਮ ਨੂੰ ਸ਼ਾਮ ਨੂੰ ਅੱਜ ਦਿੱਲੀ ਜਾਣਾ ਮੋਰਚੇ 'ਚ।
ਕਿਵੇਂ ਗਏ ਸੀ ਪ੍ਰਧਾਨ ਸਾਹਿਬ? ਅੱਛਾ ਜੀ, ਅੱਜ?
ਹਾਂ, ਆਪਾਂ ਪਿੰਡ ਵਾਲੇ ਮੁੰਡਿਆਂ ਨੂੰ ਇਕੱਠੇ ਕਰਕੇ ਨਾਲ ਲੈ ਕੇ ਚੱਲਣਾ ਤੇ ਚੱਲ ਮੇਰੇ ਨਾਲ ਸਾਥ ਦੇ ਤੂੰ, ਚੱਲੀਏ ਆਪਾਂ।
ਬਹੁਤ ਤੁਸੀਂ ਤਾਂ ਪ੍ਰਧਾਨ ਸਾਹਿਬ ਬਹੁਤ ਵਧੀਆ ਮੇਰੇ ਦਿਲ ਲੱਗਦੀ ਗੱਲ ਕਰਤੀ। ਮੈਂ ਤੁਹਾਡੇ ਕੋਲੇ ਖੁਦ ਆਉਣਾ ਸੀ ਇਸੇ ਮਸਲੇ ਤੇ, ਮੈਂ ਕਿਹਾ ਚਲੋ ਕੰਮ ਨਿਬੇੜ ਕੇ ਮੈਂ ਪ੍ਰਧਾਨ ਸਾਹਿਬ ਕੋਲੇ ਜਾ ਕੇ ਆਊਂ।
ਅੱਛਾ,
ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ, ਤੁਸੀਂ ਮੇਰੇ ਕੋਲੇ ਆਏ।
ਤੇ ਚਲੋ ਫਿਰ ਆਪਾਂ ਇਹ ਸਾਥ ਦਿਓ, ਚਲੋ ਤੇ ਆਪਾਂ ਜਿਹੜੇ ਰਹਿੰਦੇ ਆ ਉਹਨੂੰ ਸੱਦ ਕੇ ਪਿੰਡ 'ਚ ਸਾਰੇ ਪਿੰਡ ਵਾਲਿਆਂ ਨੂੰ ਇਕੱਠੇ ਕਰਕੇ ਸ਼ਾਮ ਨੂੰ ਤੁਰਨਾ, ਪੰਚਾਇਤ ਘਰ 'ਚ ਇਕੱਠ ਕਰਕੇ ਉੱਥੋਂ ਟਰਾਲੀਆਂ ਭਰ ਕੇ ਤੁਰਨਾ ਆਪਾਂ ਜੀ।
ਬਾ ਪ੍ਰਧਾਨ ਸਾਹਿਬ, ਮੈਂ ਘਰੇ ਇੱਕ ਤਾਂ ਰੇਹੜੀ ਛੱਡਦੇ ਆ, ਇੱਕ ਥੋੜਾ ਜਿਹਾ ਘਰੋਂ ਸਮਾਨ ਲੈ ਸੌਦਾ ਸੂਦਾ ਜਿਹਾ ਲੈ ਕੇ ਦੇਣਾ ਘਰੇ, ਉਹ ਮੈਂ ਦੁੱਧ ਵਾਲੇ ਪੈਸੇ ਲਿਆ ਕੇ ਮਾਂ ਨੂੰ ਫੜਾ ਕੇ ਤੇ ਆਪਾਂ ਚੱਲਦੇ ਆਂ।
ਬਸ ਠੀਕ ਆ, ਤੁਸੀਂ ਜਲਦੀ ਆਓ ਤੇ ਚੱਲੀਏ, ਸ਼ਾਮ ਨੂੰ ਚੱਲਣਾ ਦਿੱਲੀ, ਪੰਚਾਇਤ ਘਰ ਪਹੁੰਚ ਜਾਓ ਫਿਰ।
ਠੀਕ ਹੈ ਜੀ ਪ੍ਰਧਾਨ। ਮਾਂ, ਪਾਣੀ ਲੈ ਕੇ ਆ।
ਆਉਣੀ ਆ ਪੁੱਤ।
ਲੈ, ਕੁਛ ਕੰਮ ਤਾਂ ਅੱਜ ਹੀ ਨਿਬੜ ਗਿਆ ਜਿਹੜਾ ਕਿਸਾਨੀ ਮੋਰਚੇ ਵਾਲਾ ਕਹਿਣਾ ਸੀਗਾ। ਕੁਛ ਬੰਦੇ ਤਾਂ ਅੱਜ ਹੀ ਜੁੜ ਗਏ, ਕੁਛ ਹੁਣ ਕਹਿ ਕਹਿ ਕੇ ਪ੍ਰਧਾਨ ਨੂੰ ਲਾ ਕੇ।
ਨਾ ਨਾ ਪੁੱਤ, ਤੈਨੂੰ ਨੀ ਮੈਂ ਜਾਣ ਦਿੰਦੀ। ਉਹ ਪਹਿਲਾਂ ਸ਼ੁਭ ਕਰਮ ਨੀ ਬੱਲੋ ਵਾਲਾ, ਦੇਖ ਮੁੰਡਾ ਮਰ ਗਿਆ। ਤੂੰ ਤਾਂ ਮੇਰਾ ਲਾਡਾ ਨਾ ਕੱਲਾ ਕੱਲਾ ਪਾਲਿਆ ਹੋਇਆ ਪੁੱਤ ਹੈ, ਮੈਂ ਨੀ ਜਾਣ ਦਿੰਦੀ ਪੁੱਤ ਤੈਨੂੰ।
ਮਾਂ, ਜਿਹੜੇ ਮੋਰਚਿਆਂ ਦੇ ਉੱਤੇ ਇੱਕ ਦੇਸ਼ ਕੌਮ ਦੇ ਲਈ ਜਾਂਦੇ ਹੁੰਦੇ ਆ, ਉਹ ਸ਼ਹੀਦ ਹੁੰਦੇ ਆ, ਕਦੇ ਉਹ ਮਰਦੇ ਨਹੀਂ ਹੁੰਦੇ, ਅਮਰ ਹੋ ਜਾਂਦੇ ਹੁੰਦੇ ਆ। ਸ਼ੁਭਕਰਨ ਚਾਹੇ ਦੁਨੀਆ ਤੋਂ ਚਲਿਆ ਗਿਆ, ਉਹ ਕਈ ਸ਼ੁਭਕਰਨ ਪੈਦਾ ਕਰ ਗਿਆ ਜਾਂਦਾ ਜਾਂਦਾ।
ਉਹ ਤਾਂ ਠੀਕ ਆ ਗੱਲ ਪੁੱਤ, ਫਿਰ ਵੀ ਮੈਂ ਤਾਂ ਨਹੀਂ ਜਾਣ ਦਿੰਦੀ ਤੈਨੂੰ।
ਸਾਡੇ ਕਿਸਾਨੀ ਦੇ ਲਈ ਉਹ ਇੱਕ ਮਿਸਾਲ ਪੈਦਾ ਕਰਕੇ ਗਿਆ। ਨਾ ਮਾਂ, ਜਦੋਂ ਮੈਂ ਛੋਟਾ ਹੁੰਦਾ ਸੀ ਤੂੰ ਮੈਨੂੰ ਇਤਿਹਾਸ ਸੁਣਾਉਂਦੀ ਹੁੰਦੀ ਸੀ, ਅੱਜ ਤੂੰ ਭੁੱਲ ਗਈ? ਜਦੋਂ ਤੂੰ ਮੈਨੂੰ ਕਹਿੰਦੀ ਹੁੰਦੀ ਸੀ ਵੀ ਇੱਕ ਮਾਵਾਂ ਨੇ ਗਲਾਂ 'ਚ ਬੱਚਿਆਂ ਦੇ ਹਾਰ ਪਵਾਏ, ਨਿੱਕੇ ਨਿੱਕੇ ਟੋਟੇ ਕਰਕੇ ਪਵਾਏ, ਉਹ ਧੰਨ ਮਾਂ ਗੁਜਰੀ ਸੀ ਜਿਹਨੇ ਸਾਡੇ ਲਈ ਸਾਰਾ ਸਰਬੰਸ ਵਾਰਤਾ। ਉਹ ਵੇਲਾ ਮਾਂ ਤੂੰ ਭੁੱਲ ਗਈ ਜਿਹੜਾ ਤੂੰ ਮੈਨੂੰ ਦੱਸਦੀ ਹੁੰਦੀ ਸੀ? ਉਹ ਦੇਖ ਭਾਨਾ ਸਿੱਧੂ, ਜਿਹਦੇ ਨਿੱਕੇ ਹੁੰਦੇ ਦੀ ਮਾਂ ਮਰ ਗਈ, ਉਹ ਅੱਜ ਇੱਕ ਯੋਧੇ ਦੀ ਤਰ੍ਹਾਂ ਗੂੰਜਦਾ ਪੰਜਾਬ ਦੇ ਹੱਕ ਦੇ ਵਿੱਚ। ਸਿੱਧੂ ਮੂਸੇਵਾਲਾ ਸੀਗਾ, ਉਹਦਾ ਦੁਨੀਆ ਦੇ ਉੱਤੇ ਨਾਂ ਹੋ ਗਿਆ ਅੱਜ। ਤੈਨੂੰ ਮਾਂ ਐਵੇਂ ਵਹਿਮ ਲੱਗਦਾ, ਸਾਨੂੰ ਜਾਣਾ ਚਾਹੀਦਾ। ਕਿੰਨੇ ਸਾਡੇ ਯੋਧੇ ਪੈਦਾ ਹੋਏ ਆ। ਬਾਈ ਦੀਪ ਸਿੱਧੂ ਸੀ, ਸਾਡੇ ਪੰਜਾਬ ਦੇ ਵਿੱਚ ਆ ਕੇ ਕਿਸਾਨੀ ਦੇ ਲਈ ਕਿੱਡੀ ਵੱਡੀ ਗੱਲ ਕਰਕੇ ਗਿਆ।
ਉਹ ਤਾਂ ਗੱਲ ਠੀਕ ਆ ਪੁੱਤ।
ਹਰ ਇੱਕ ਨੇ ਸਾਡੇ ਲਈ ਗੱਲ ਕੀਤੀ ਆ। ਸਾਡੇ ਬੜੇ ਸੋਹਣੇ ਸੋਹਣੇ ਨੌਜਵਾਨ ਹੋਏ ਆ ਇਸ ਪੰਜਾਬ ਦੀ ਧਰਤੀ ਦੇ ਉੱਤੇ। ਇਹ ਪੰਜਾਬ ਦੇ ਵਿੱਚੋਂ ਹੀਰਾ ਪੈਦਾ ਹੁੰਦੇ ਆ। ਸੰਦੀਪ ਨੰਗਲ ਅੰਬੀਆਂ ਵਰਗੇ ਕਬੱਡੀ ਦੇ ਪਲੇਅਰ ਕਿੰਨੇ ਸੋਹਣੇ ਖਿਡਾਰੀ ਸੀ।
ਤਾਂ ਸਹੀ ਹੈ।
ਐਵੇਂ ਦੁਸ਼ਮਣਾਂ ਨੇ ਵਿਚਾਰਿਆਂ ਨੂੰ ਮਾਰਤਾ। ਉਹ ਸਾਡੇ ਹੱਕਾਂ 'ਚ ਬੋਲਣ ਵਾਲੇ ਸੀ, ਆਉਣ ਵਾਲੀ ਪੀੜ੍ਹੀਆਂ ਨੂੰ ਸੇਧ ਦੇਣ ਵਾਲੇ ਮੁੰਡੇ ਸੀ। ਸਾਨੂੰ ਵੀ ਉਹਨਾਂ ਦੀਆਂ ਲੀਹਾਂ ਤੇ ਤੁਰਨਾ ਪਊਗਾ। ਜੇ ਅਸੀਂ ਨਾ ਤੁਰੇ ਨਾ, ਸਾਡੇ ਆਉਣ ਵਾਲੇ ਪੰਜਾਬ ਦੇ ਲਈ ਭਵਿੱਖ ਬਹੁਤ ਮਾੜਾ ਹੋ ਜੂ। ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਸਾਨੂੰ ਕਦੇ ਮਾਫ ਨਹੀਂ ਕਰਨਾ।
ਇਹ ਤਾਂ ਪੁੱਤ ਮੈਂ ਤੇਰੀ ਗੱਲ ਮੰਨਦੀ ਆ, ਮੈਂ ਕੀ ਕਰਾਂ, ਮੇਰਾ ਵੀ ਦਿਲ ਨਹੀਂ ਖੜਦਾ। ਕੱਲਾ ਕੱਲਾ ਤੂੰ ਘਰੇ ਆ, ਘਰੇ ਤੇਥੋਂ ਬਿਨਾ ਕੌਣ ਆ ਇੱਥੇ ਮੇਰਾ? ਐ ਵੀ ਦੇਖ ਤੂੰ।
ਨਾ ਮਾਂ, ਤੇਰੀਆਂ ਉਹੀ ਗੱਲਾਂ ਫੇਰ। ਤੂੰ ਭੁੱਲ ਗਈ? ਦੇਖ ਤੂੰ ਸਾਡੇ ਯੋਧੇ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕੀਤੀਆਂ। ਊਧਮ ਸਿੰਘ ਸੀ, ਸਾਡੇ ਲਈ ਕਿੱਡੀ ਵੱਡੀ ਕੁਰਬਾਨੀ ਕਰ ਗਿਆ। ਰਾਜਗੁਰੂ, ਸੁਖਦੇਵ, ਭਗਤ ਸਿੰਘ ਵਰਗੇ ਸਾਡੇ ਦੇਸ਼ ਲਈ ਕੁਰਬਾਨ ਹੋਏ। ਨਾ ਇੱਥੇ ਆਪਾਂ ਘਰੇ ਬੈਠ ਕੇ ਐਂ ਮਰ ਜਾਣਾ। ਉਹਨਾਂ ਵਾਂਗੂ ਅਸੀਂ ਦੇਸ਼ ਦੇ ਲਈ, ਪੰਜਾਬ ਦੇ ਲਈ, ਕਿਸਾਨੀ ਦੇ ਲਈ ਆਪਣੀ ਜ਼ਿੰਦਗਾਨੀ ਦੇ ਕੇ ਜੇ ਇੱਥੋਂ ਅਸੀਂ ਜਾਂਦੇ ਹਾਂ, ਐਦੂੰ ਵੱਖਰੀ ਤਾਂ ਕੋਈ ਚੰਗੀ ਮੌਤ ਨਹੀਂ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਤਾਂ ਕੁਝ ਬਣ ਜੂਗਾ।
ਧੰਨ ਨੇ ਉਹ ਮਾਵਾਂ ਜਿਨ੍ਹਾਂ ਦੇ ਕੁੱਖੋਂ ਏਡੇ ਏਡੇ ਯੋਧੇ ਪੈਦਾ ਹੋਏ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਪੁੱਤ। ਆਪਾਂ ਤਾਂ ਉਹਨਾਂ ਦੀ ਰੀਸ ਕਿੱਥੇ ਕਰ ਲਾਂਗੇ।
ਮਾਂ, ਮੈਂ ਮੰਨਦਾ ਆਪਾਂ ਉਹਨਾਂ ਵਰਗੇ ਨਹੀਂ ਯੋਧੇ ਬਣ ਸਕਦੇ। ਅੱਜ ਦੀ ਮਿਸਾਲ ਲੈ ਲਾ, ਭਾਈ ਅੰਮ੍ਰਿਤਪਾਲ ਸਿੰਘ ਦੁਬਈ ਦੇ ਵਿੱਚੋਂ ਕਿੱਡਾ ਵੱਡਾ ਕਾਰੋਬਾਰ ਛੱਡ ਕੇ ਸਾਡੇ ਪੰਜਾਬ ਦੇ ਲਈ ਆ ਕੇ ਇੱਥੇ ਜੇਲ੍ਹ 'ਚ ਨਜ਼ਰਬੰਦ ਹੋ ਗਿਆ।
ਤਾਂ ਠੀਕ।
ਸਾਡੇ ਲਈ ਆਇਆ ਉਹ। ਲੱਖਾ ਸਿਧਾਣਾ ਦੇਖ, ਦਿਨ ਪੋ ਰਾਤ ਇੱਕ ਕੀਤੀ ਪਈ ਆ ਪੰਜਾਬ ਦੇ ਸੰਬੰਧ ਦੇ ਵਿੱਚ, ਦਿਨ ਰਾਤ ਤੁਰਿਆ ਫਿਰਦਾ। ਅੱਜ ਦੀ ਮਿਸਾਲ ਆ ਇਹ, ਬਣ ਤਾਂ ਸਾਰਾ ਕੁਝ ਜਾਂਦਾ। ਇਹ ਮਿੱਟੀ ਇੱਕ ਐਸੀ ਆ ਪੰਜਾਬ ਦੀ ਧਰਤੀ ਦੀ, ਇਹਦੇ ਵਿੱਚੋਂ ਯੋਧੇ ਪੈਦਾ ਹੋਣੋਂ ਨਹੀਂ ਹਟ ਸਕਦੇ। ਕਿੰਨੇ ਵੀ ਯੋਧੇ ਇੱਥੋਂ ਖਤਮ ਹੁੰਦੇ ਰਹਿਣ ਤੇ ਹੋਰ ਆਉਂਦੇ ਰਹਿਣਗੇ।
ਗੱਲਾਂ ਤਾਂ ਪੁੱਤ ਤੇਰੀਆਂ ਸਾਰੀਆਂ ਸੱਚੀਆਂ ਨੇ।
ਮਾਂ, ਜੇ ਤੈਨੂੰ ਮੇਰੀਆਂ ਗੱਲਾਂ ਸੱਚੀਆਂ ਲੱਗਦੀਆਂ ਨਾ, ਤੈਨੂੰ ਉਹਨਾਂ ਯੋਧਿਆਂ ਦੀਆਂ ਮਾਵਾਂ ਵਰਗਾ ਜਿਗਰਾ ਬਣਾਉਣਾ ਪੈਣਾ। ਮੈਨੂੰ ਕਿਸਾਨੀ ਮੋਰਚੇ ਤੇ ਭੇਜਣਾ ਪਊ ਤੈਨੂੰ, ਫਿਰ ਮੈਂ ਉੱਥੇ ਜਾਊਂਗਾ। ਮੈਂ ਇੱਥੇ ਬੁਜ਼ਦਿਲ ਹੋ ਕੇ ਮਰਨਾ ਨਹੀਂ ਚਾਹੁੰਦਾ। ਜੇ ਇੱਥੇ ਕੋਈ ਘਰੇ ਪਿਆ ਮਰ ਜਾਂਦਾ ਨਾ, ਉਹਨੂੰ ਲੋਕ ਭੋਗ ਤੱਕ ਹੀ ਯਾਦ ਕਰਦੇ ਆ, ਉਦੂੰ ਬਾਅਦ ਚ ਉਹਨੂੰ ਕੋਈ ਯਾਦ ਨਹੀਂ ਕਰਦਾ। ਜੇ ਕਿਸਾਨੀ ਮੋਰਚੇ ਤੇ ਜਾ ਕੇ ਨਾ ਸਾਡੇ ਪੰਜਾਬ ਦੇ ਸੰਘਰਸ਼ ਲਈ ਅਸੀਂ ਉੱਥੇ ਸ਼ਹੀਦੀ ਪਾਵਾਂਗੇ ਨਾ, ਸਾਡਾ ਇਸ ਦੁਨੀਆ ਦੇ ਉੱਤੇ ਨਾਂ ਰਹੂਗਾ। ਹਰ ਵੇਲੇ ਸਾਨੂੰ ਦੁਨੀਆ ਯਾਦ ਕਰਦੀ ਰਹੂਗੀ ਵੀ ਹਾਂ, ਇਹਨਾਂ ਨੇ ਪੰਜਾਬ ਦੇ ਲਈ ਆਪਣੀ ਜਾਨ ਦਿੱਤੀ ਆ, ਅਸੀਂ ਇਸ ਮਿੱਟੀ ਦੇ ਜਾਏ ਆ।
ਓਹੋ ਪੁੱਤ, ਮੇਰੇ ਤਾਂ ਤੇਰੇ ਮੋਹ ਦੀ ਅੱਖਾਂ ਤੇ ਪੱਟੀ ਬੰਨ੍ਹ ਗਈ ਸੀਗੀ। ਮੇਰੀਆਂ ਤਾਂ ਤੇਰੇ ਗੱਲਾਂ ਨੇ ਅੱਖਾਂ ਖੋਲ੍ਹਤੀਆਂ।
ਚੱਲ ਹੁਣ ਤੂੰ ਵੀ ਤਿਆਰੀ ਕਰ, ਮੈਂ ਵੀ ਤੇਰੀ ਤਿਆਰੀ ਕਰਦਾ, ਕੱਪੜੇ ਕੁੱਪੜੇ ਪਾ ਦਨੀ ਆ ਤੇਰੇ ਝੋਲੇ 'ਚ, ਨਾਲੇ ਮੱਠੀਆਂ ਜਿਹੀਆਂ ਪਕਾਈਆਂ ਸੀਗੀਆਂ ਉਹ ਪਾ ਦੂੰਗੀ ਥੋੜੀਆਂ ਜਿਹੀਆਂ।
ਸ਼ੁਕਰ ਆ ਮਾਂ, ਤੈਨੂੰ ਇਹ ਗੱਲਾਂ ਦਾ ਪਤਾ ਤਾਂ ਲੱਗ ਗਿਆ। ਸਾਡੇ ਲਈ ਤਿਆਰੀ ਕਰ, ਅਸੀਂ ਜਾਈਏ, ਨਾਲੇ ਗੁਰੂ ਘਰ ਜਾ ਕੇ ਅਰਦਾਸ ਕਰਕੇ ਆਇਆ ਕਰੀ, ਅਸੀਂ ਕਿਸਾਨੀ ਮੋਰਚਾ ਜਿੱਤ ਕੇ ਆਈਏ ਪੰਜਾਬ ਦੇ ਲਈ। ਚੱਲ ਨਾਲੇ ਜਿਹੜਾ ਕੋਈ ਸੌਦਾ ਪੱਤਾ ਲਿਆਉਣਾ ਮੈਂ ਉਹ ਲਿਆ ਦੇਣਾ, ਨਾਲੇ ਮੈਂ ਦੋਜੀ ਤੋਂ ਰੁਪਈਏ ਫੜ ਲਿਆਉਣਾ।
ਠੀਕ ਹੈ।
ਹਾਂ ਯਾਦਵਿੰਦਰ, ਕੀ ਹਾਲ ਆ ਬਾਈ?
ਹੋਰ ਬਾਈ ਸਤਨਾਮ, ਹੋਰ ਠੀਕ ਠਾਕ ਹੋ?
ਵਧੀਆ ਵਧੀਆ, ਹਾਂ ਠੀਕ ਆ ਬਾਈ।
ਹੋਰ
ਆ ਆਪਣਾ ਜਿਹੜਾ ਸੌਦਾ ਜਾਂਦਾ ਹੁੰਦਾ ਨਾ, ਇਹ ਸਾਰਾ ਡਬਲ ਕਰਕੇ ਪਾ ਦੇ।
ਅੱਜ ਕੋ ਡਬਲ ਕਰਕੇ ਸਮਾਨ ਲੈਣ ਆ ਗਿਆ?
ਬਾਈ ਅਸੀਂ ਕਿਸਾਨੀ ਮੋਰਚੇ ਤੇ ਚੱਲੇ ਆ ਦਿੱਲੀ, ਉਹਦੇ ਕਰਕੇ ਸੌਦਾ ਪੱਤਾ ਘਰੇ ਮਹਾਂ ਵੱਧ ਹੀ ਦੇ ਦਈਏ, ਕੀ ਪਤਾ ਉੱਥੇ ਕਿੰਨੇ ਦਿਨ ਲੱਗ ਜਾਣ।
ਅੱਛਾ, ਠੀਕ ਹੈ, ਤਾਂ ਕਰਕੇ ਡਬਲ ਸਮਾਨ ਲੈਣਾ।
ਹਾਂ ਹਾਂ, ਡਬਲ ਕਰਕੇ ਤਾਈਓ ਬਾਈ ਵੱਧ ਪਾ ਦਿਓ, ਤੁਹਾਨੂੰ ਪਤਾ ਹੀ ਆ ਕਿਹੜਾ ਕਿਹੜਾ ਸੌਦਾ ਜਾਂਦਾ।
ਅੱਛਾ ਅੱਛਾ,
ਹਾਂ, ਤੁਹਾਡੇ ਕੋਲੇ ਸਾਰੀ ਪਰਚੀ ਪਹਿਲਾਂ ਹੁੰਦੀ ਆ, ਡਬਲ ਕਰਕੇ ਪਾ ਦਿਓ ਬਾਈ।
ਆਹੋ, ਜਿੰਨਾ ਵੀ ਨੂਨ ਮਸਾਲਾ ਲੈਣਾ।
ਹਾਂ ਹਾਂ
ਠੀਕ। ਸਾਬਣਾ ਵੀ ਦੋ ਹੀ ਦੇਵਾਂ ਫਿਰ?
ਹਾਂ ਬਾਈ, ਸਾਰਾ ਡਬਲ ਹੀ ਪਾ ਦੇ।
ਠੀਕ।
ਬਾਕੀ ਜੇ ਕਈ ਵਾਰੀ ਸਮਾਨ ਇੱਥੇ ਤੇਰੇ ਕੋਲ ਅੱਜ ਘੱਟ ਹੈਗਾ, ਬਾਕੀ ਘਰੇ ਪਹੁੰਚਾ ਦੀ।
ਠੀਕ ਹੈ ਵੀਰੇ, ਕੋਈ ਨਾ।
ਹਾਂ, ਜਿੰਨਾ ਕੁ ਹੈਗਾ ਇੰਨਾ ਕੁ ਪਾ ਦੇ, ਬਾਕੀ ਘਰੇ ਪਹੁੰਚਾ ਦੀ ਬਾਈ ਬਣ ਕੇ।
ਠੀਕ ਹੈ ਵੀਰੇ, ਠੀਕ। ਹੋਰ ਲੋਟ ਆ ਵੀਰੇ?
ਹੋਰ ਵਧੀਆ, ਸਭ ਠੀਕ ਠਾਕ ਆ।
ਠੀਕ। ਚਲ ਕੋਈ ਨਾ, ਇਹ ਤਾਂ ਮੈਂ ਆਪਣੀ ਲਿਸਟ ਤੇ ਲਿਖ ਲੂੰਗਾ, ਮੇਰੇ ਯਾਦ ਹੀ ਆ, ਦੋ ਦੋ ਆਈਟਮ ਹੀ ਨੇ ਸਾਰੀਆਂ।
ਠੀਕ ਠੀਕ ਹੈ, ਠੀਕ ਹੈ ਬਾਈ।
ਠੀਕ। ਠੀਕ, ਚੰਗਾ ਸਤਨਾਮ।
ਠੀਕ ਹੈ ਜੀ ਬਾਈ, ਧੰਨਵਾਦ।
ਠੀਕ ਠੀਕ। ਪੈਨ ਕਿੱਧਰ ਗਿਆ?
ਮਾਂ, ਮਾਂ ਫੜ ਸਮਾਨ
ਹਾਂ ਪੁੱਤ
ਆ ਲੈ ਸੌਦਾ।
ਲਿਆਂਦਾ।
ਹਾਂ, ਇਹ ਰੱਖ ਲੈ ਇੱਥੇ, ਮੈਂ ਆਉਣਾ ਚੰਗਾ ਮਾੜਾ। ਮੈਨੂੰ ਪ੍ਰਧਾਨ ਨੇ ਬੁਲਾਇਆ ਸੀਗਾ, ਇੱਥੇ ਜਿਹੜੇ ਬੰਦੇ ਜਿੰਨੇ ਕੁ ਬੈਠੇ ਹੈਗੇ ਉਹਨਾਂ ਨੂੰ ਅਸੀਂ ਕਿਹਾ ਹੀ ਉੱਥੇ ਸਾਂਝੇ ਥਾਂ ਤੇ ਇਕੱਠੇ ਹੋ ਜਾਣਗੇ, ਫਿਰ ਉਦੋਂ ਬਾਅਦ ਜਾਣਾ ਹੈਗਾ।
ਅੱਛਾ,
ਮੈਂ ਆ ਗਿਆ ਹੁਣੀ,
ਕੁਛ ਖਾ ਪੀ ਲੈਂਦਾ, ਸਵੇਰ ਦਾ ਕੁਛ ਨੀ ਖਾਧਾ ਪੀਤਾ ਹੈਗਾ।
ਮੈਂ ਆ ਕੇ ਖਾਣਾ, ਹੁਣੀ ਮੁੜਿਆ ਬਸ ਥੋੜੇ ਟਾਈਮ 'ਚ ਹੀ।
ਚੱਲ ਛੇਤੀ ਆ ਜੀ ਫਿਰ।
ਹੋਰ ਬਾਈ ਕਿਵੇਂ ਆ ਬਾਈ ਲਾਭ?
ਠੀਕ ਆ ਬਾਈ। ਹੋਰ?
ਹਾਂ, ਖੇਤੀਬਾੜੀ ਸੈਕਟਰ ਕਿਵੇਂ ਆ?
ਖੇਤੀਬਾੜੀ ਦਾ ਬਸ ਆਲੂ ਪੱਟਣ ਲੱਗਦੇ ਆ, ਕਣਕ ਤੇ ਸਪਰੇਅ ਸ਼ੁਰੂ ਕਰਨੀ ਆ ਉਸ ਤੋਂ ਬਾਅਦ ਕਰਾਂਗੇ।
ਉਹ ਕੁੜ ਕੇ ਉਹਦੇ ਠੰਡ ਜੀ ਦੁਬਾਰੇ ਹੋ ਗਈ ਹੈ ਨਾ? ਹਾਂ
ਤਾਂ ਠੰਡ ਤਾਂ ਵਧੀਆ ਗਈ ਕਣਕ ਨੂੰ।
ਆਪਾਂ ਨੂੰ।
ਪ੍ਰਧਾਨ ਸਾਹਿਬ, ਆਪਾਂ ਜਿਹੜੇ ਆਹ ਬੰਦੇ ਬੈਠੇ ਇੱਥੇ ਵਿਹਲੇ ਗੱਪ ਮਾਰੀ ਜਾਂਦੇ ਆ, ਇਹਨਾਂ ਦੀ ਮਿੰਨਤ ਤਰਲਾ ਕਰ ਲਈਏ, ਇਹਨਾਂ ਨੂੰ ਲੈ ਚੱਲੀਏ, ਕੋਈ ਪੰਜਾਬ ਦਾ ਭਵਿੱਖ ਬਚ ਜੂ।
ਜ਼ਰੂਰੀ ਹੈ ਕਿ ਇਹਨੂੰ ਕਹਿਣ ਦਾ ਹੱਕ ਹੈਗਾ। ਹੱਕ ਇਹਨੂੰ ਕਹਿ ਕੇ
ਹਾਂ, ਇਹਨਾਂ ਨੇ ਨਹੀਂ ਇੱਥੇ ਪੱਥਰ ਹੀ ਤੋੜਨੇ ਆ ਵਿਹਲਿਆਂ ਨੇ, ਇਹਨਾਂ ਨੇ ਜਾਣਾ ਨਹੀਂ ਕਿਸੇ ਪਾਸੇ।
ਹੱਕ ਕਹਿ ਕੇ ਇਹਨੂੰ ਤੋੜਨ ਨਾਲ ਦਾ ਹੱਕ ਹੈ, ਵਿਹਲੇ ਬੈਠੇ ਹੈਗੇ ਇੱਥੇ ਖੁੰਢਾਂ ਤੇ, ਕੰਮ ਨਹੀਂ ਧੰਦਾ ਨਹੀਂ।
ਹਾਂ, ਕਹੋ ਜੀ ਪ੍ਰਧਾਨ ਸਾਹਿਬ।
ਸੰਗਤ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ,
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿਸਾਨ ਮੋਰਚੇ 'ਚ ਇੱਥੇ ਵੀ ਬੈਠੇ ਆ ਆਪਾਂ, ਉੱਥੇ ਬੈਠਣਾ ਹੀ ਆ।
ਸਤਿ ਸ੍ਰੀ ਅਕਾਲ।
ਨਾਲ ਚੱਲੋ, ਸਾਥ ਦਿਓ, ਜੋ ਆਪਣੀਆਂ ਜ਼ਮੀਨਾਂ, ਨਸਲਾਂ, ਫਸਲਾਂ, ਉਹਦੇ ਮੁੱਦਿਆਂ ਤੇ ਲੜੀਏ ਚੱਲ ਕੇ। ਇੱਥੇ ਵੀ ਟਾਈਮ ਪਾਸ ਕਰਨਾ, ਉੱਥੇ ਵੀ ਕਰਨਾ, ਸਰਕਾਰ ਨੂੰ ਫਿੱਕਾ ਪਾਈਏ ਚੱਲ ਕੇ। ਤੁਸੀਂ ਸਾਥ ਦਿਓ, ਨਾਲ ਚੱਲਿਆ ਕਰੋ ਸਾਡੇ ਹਰ ਰੋਜ਼ ਧਰਨੇ ਤੇ। ਕਾਲ ਆਉਂਦੀ ਹੈ ਸੰਯੁਕਤ ਮੋਰਚੇ ਦੀ ਆਉਂਦੀ ਹੈ, ਜੋ ਵੀ ਹੋਵੇ ਤੁਸੀਂ ਸਾਥ ਦਿਓ, ਨਾਲ ਚੱਲੋ ਸਾਡੇ।
ਉਹ ਤੁਸੀਂ ਯਾਰ ਪਹਿਲਾਂ ਉੱਥੋਂ ਉੱਠ ਕੇ ਤੁਰੇ ਐਵੇਂ ਲੋਕਾਂ ਦੇ ਪੁੱਤ ਮਰਵਾਈ ਜਾਂਦੇ ਹੋ। ਆਪ ਦਾ ਚੰਗਾ ਰਾਸ਼ਨ ਇਕੱਠਾ ਕਰਕੇ ਉੱਥੇ ਵਗ ਜਾਂਦੇ ਹੋ। ਉਦੋਂ ਆਏ ਕਿਉਂ ਸੀ ਪਹਿਲਾਂ? ਹੁਣ ਦੁਬਾਰੇ ਜਾ ਕੇ ਆਹ ਵਿਚਾਰੇ ਮਰ ਗਏ, ਦੋ ਤਿੰਨ ਹੋਰ ਮਰ ਗਏ ਮੁੰਡੇ ਉੱਥੇ। ਹੁਣ ਦੂਜਿਆਂ ਨੂੰ ਮਰਵਾਈ ਜਾਂਦੇ ਹੋ, ਆਪ ਪਿੱਛੇ ਹੋ ਜਾਂਦੇ ਹੋ।
ਉਹ ਧੂਈਆਂ ਤੋੜ ਦੇਣਗੇ।
ਤੁਸੀਂ ਤਾਂ ਯਾਰ ਹੋਰ ਵਿਹਲੜ ਹੋ, ਤੁਸੀਂ ਤਾਂ ਵਿਹਲੇ ਤੁਰੇ ਫਿਰਦੇ ਹੋ। ਕੰਮ ਵਾਲੇ ਬੰਦੇ ਅਸੀਂ ਕੰਮ ਕਰਨ ਨੂੰ। ਦੱਸ ਹੁਣ ਤੁਹਾਡੇ ਨਾਲ ਜਾਈਏ ਕਿ ਕੰਮ ਧੰਦੇ ਘਰੇ ਕਰੀਏ, ਕੀ ਕਰੀਏ?
ਬਾਈ ਤੇਰੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ, ਤੂੰ ਮੈਨੂੰ ਸਾਰਿਆਂ ਚੋਂ ਪੜ੍ਹਿਆ ਲਿਖਿਆ ਲੱਗਦਾ ਸੀ ਵੀ ਤੂੰ ਵਧੀਆ ਗੱਲ ਸੇਧ ਵਾਲੀ ਕਰੇਂਗਾ। ਬਾਈ ਵਿੱਚ ਵੜ ਕੇ ਪਤਾ ਲੱਗਦਾ ਗੱਲਾਂ ਦਾ, ਜਦੋਂ ਕੋਈ ਆਰੰਭਤਾ ਕਰਦਾ ਨਾ ਕਿਸੇ ਕੰਮ ਦੀ, ਉਹਦੇ ਵਿੱਚ ਜਦੋਂ ਪ੍ਰਬੰਧ ਕਰਨੇ ਪੈਂਦੇ ਆ ਉਦੋਂ ਪਤਾ ਲੱਗਦਾ। ਸਾਰੇ ਲੋਕਾਂ ਨੂੰ ਵੀ ਮੱਦੇਨਜ਼ਰ ਰੱਖਣਾ ਪੈਂਦਾ ਵੀ ਆਪਾਂ ਕਿਸੇ ਨੂੰ ਕਿਵੇਂ ਰੱਖਣਾ। ਐਵੇਂ ਦੀ ਗੱਲ ਨਹੀਂ ਹੈਗੀ ਕੋਈ ਇੱਥੇ ਘਾਟੇ ਨੂੰ ਨਹੀਂ ਜਾਂਦਾ, ਸਾਰੇ ਪੰਜਾਬ ਦੇ ਪੱਖ ਦੀ ਗੱਲ ਕਰਦੇ ਆ। ਤੁਹਾਨੂੰ ਵੀ ਨਾਲ ਤੁਰਨਾ ਚਾਹੀਦਾ। ਜਿੰਨੇ ਮੁੰਡੇ ਤੁਸੀਂ ਕਹਿੰਦੇ ਨਾ ਉੱਥੇ ਮਰੇ ਆ, ਉਹ ਮਰੇ ਨਹੀਂ ਹੈਗੇ, ਉਹ ਸਾਡੀ ਪੰਜਾਬ ਦੇ ਸ਼ਹੀਦ ਨੇ। ਤੁਸੀਂ ਸ਼ਹੀਦਾਂ ਦੀ ਬੇਅਦਬੀ ਨਾ ਕਰੋ ਇਹ ਗੱਲਾਂ ਕਹਿ ਕੇ।
ਚਲੋ ਬਾਈ, ਉਹ ਤਾਂ ਤੁਹਾਡੀ ਗੱਲ ਠੀਕ ਆ, ਸਿਆਣੇ ਬੰਦੇ ਬੈਠੇ ਆ, ਆਪਾਂ ਪੁੱਛ ਲਓ।
ਚਲੋ ਭਾਈ, ਫਿਰ ਮੁੰਡਿਆਂ ਦੀ ਗੱਲ ਸਹੀ ਲੱਗਦੀ ਆ, ਆਪਾਂ ਇੱਥੇ ਹੀ ਬੈਠਣਾ ਹੀ ਆ, ਉੱਥੇ ਬਹਿ ਜਾਂਗੇ ਚੱਲ ਕੇ।
ਓਏ ਹੋਏ, ਇੱਥੇ ਵੀ ਗੱਪ ਮਾਰੀ ਜਾਂਦੇ ਆ, ਉੱਥੇ ਕੋਈ ਮੁੱਲ ਦਾ ਪਊ ਆਪਣਾ ਹੈਂ।
ਆਹੋ,
ਚਲੋ ਠੀਕ ਆ ਭਾਈ।
ਹੈਂ,
ਸ਼ਹੀਦਾਂ ਵਾਲੀ ਗੱਲ ਤਾਂ
ਹਾਂ
ਜੇ ਆਪਾਂ ਚੱਲਾਂ ਉਠਾਂ ਤੇ ਤੁਰਾਂਗੇ ਨਾ,
ਠੀਕ ਆ, ਸ਼ਹੀਦੀ ਚੜਾਵਾਂਗੇ ਮਰਾਂਗੇ।
ਹਾਂ,
ਇਹਨਾਂ ਨਾਲ ਮਰਾਂਗੇ ਫੇਰ ਹੀ ਆਪਣਾ ਮਸਲਾ ਹੱਲ ਹੋਊ।
ਚਲੋ ਭਾਈ, ਜਦੋਂ ਨੌਜਵਾਨ ਮੁੰਡੇ ਆਪਣੇ ਮੂਹਰੇ ਲੱਗਦੇ ਨੇ, ਆਪਾਂ ਜਾਣ ਦਾ ਹੱਕ ਬਣਦਾ।
ਹਾਂ ਚਲੋ ਯਾਰ, ਉੱਠੋ ਆਪਾਂ ਵੀ ਚਲੋ ਫੇਰ।
ਹਾਂ ਹਾਂ ਹਾਂ, ਠੀਕ ਹੈ।
ਇਹੀ ਗੱਲ ਆ ਕਹਿੰਦੇ ਆ ਤੁਹਾਨੂੰ, ਤੁਸੀਂ ਨਾਲ ਚੱਲੋ। ਇੱਥੇ ਬੈਠ ਕੇ ਕੀ ਆ, ਇੱਥੇ ਆਪਾਂ ਉਹਦੀਆਂ ਚਾਰ ਗੱਲਾਂ ਕਰ ਲਈਆਂ, ਉਹਦੀਆਂ ਕਰ ਲਈਆਂ, ਉਹਦੇ ਚੋਂ ਕੁਝ ਨਹੀਂ ਨਿਕਲਣਾ। ਜੇ ਆਪਾਂ ਜਾ ਕੇ ਸਰਕਾਰਾਂ ਦੇ ਮਾੜਾ ਮੋਟਾ ਕੋਈ ਨੱਥ ਪਾਵਾਂਗੇ, ਫੇਰ ਜਾ ਕੇ ਸਾਡਾ ਕਿਸਾਨਾਂ ਦਾ ਮਸਲਾ ਕੋਈ ਹੱਲ ਹੋਊਗਾ।
ਸਾਨੂੰ ਵੀ ਭਾਈ ਤੁਹਾਡੇ ਦੱਸੇ ਤੋਂ ਪਤਾ ਲੱਗਿਆ, ਪਹਿਲਾਂ ਸਾਨੂੰ ਵੀ ਇਹਦਾ ਕੋਈ ਪਤਾ ਨਹੀਂ ਸੀ ਵੀ ਇਸ ਕੰਮ ਬਾਰੇ ਚੱਲੇ ਨੇ।
ਚਲੋ ਆਓ ਚੱਲੀਏ ਪ੍ਰਧਾਨ
ਚਲੋ ਆਓ, ਸਾਥ ਦਿਓ, ਉੱਠੋ
ਚਲੋ ਭਾਈ,
ਚਲੀਏ, ਉਹ ਚਲੋ ਵੀਰਾ।
ਕਰੋ, ਚਲੋ ਚੱਲੋ। ਲੋਕ ਏਕਤਾ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਜਿੰਦਾਬਾਦ।
ਮਾਂ, ਅਸੀਂ ਬੰਦੇ ਇਕੱਠੇ ਕਰੇ ਆਂਦੇ ਸਾਂਝੇ ਥਾਂ ਤੇ।
ਅੱਛਾ।
ਤੇ ਅਸੀਂ ਹੁਣ ਮੋਰਚੇ ਨੂੰ ਜਾਣਾ।
ਅੱਛਾ।
ਤੇ ਪ੍ਰਧਾਨ ਨਾਲ ਮੈਂ ਗਿਆ ਸੀ, ਜਿੰਨੇ ਵੀ ਉੱਥੇ ਬੰਦੇ ਬੈਠੇ ਸੀ ਥੜੇ ਤੇ, ਅਸੀਂ ਉਹਨਾਂ ਨੂੰ ਵੀ ਸਾਰਿਆਂ ਨੂੰ ਸਮਝਾਇਆ।
ਅੱਛਾ।
ਉੱਥੇ ਬੈਠੇ ਗੱਲਾਂ ਮਾਰੀ ਜਾਂਦੇ ਸੀ, ਉਹਨਾਂ ਨੂੰ ਵੀ ਅਸੀਂ ਮੋਰਚੇ ਦੇ ਲਈ ਜਾਣ ਲਈ ਸਾਂਝੇ ਥਾਂ ਤੇ ਛੱਡ ਕੇ ਆਏ ਆ। ਤੇ ਉੱਥੇ ਹੋਰ ਵੀ ਬਹੁਤ ਜਾਣੇ ਇਕੱਠੇ ਹੋ ਜਾਂਦੇ ਆ, ਬਹੁਤ ਬੁੜੀਆਂ ਵੀ ਨਾਲ ਜਾਣਗੀਆਂ, ਮਾਤਾਵਾਂ ਵੀ ਬਥੇਰੀਆਂ ਜਾਣਗੀਆਂ, ਭੈਣਾਂ ਵੀ ਬਥੇਰੀਆਂ ਜਾਣਗੀਆਂ ਨਾਲ, ਤੇ ਅਸੀਂ ਉੱਥੇ ਚੱਲੇ ਆ।
ਅੱਛਾ, ਇੱਕ ਮਿੰਟ ਰੁਕ ਪੁੱਤ, ਜਾਈ ਜ਼ਰੂਰ, ਖੜ ਜਾ।
ਮਾਂ ਨੂੰ ਪਤਾ ਨਹੀਂ ਕੀ ਹੋਇਆ, ਐਂ ਕਹਿ ਕੇ ਮੈਨੂੰ ਅੰਦਰ ਕਿਉਂ ਭੱਜ ਗਈ। ਚੱਲ ਦੇਖਦੇ ਆ ਆਉਣ ਦੇ ਕੀ ਕਹਿੰਦੀ ਆ। ਮਾਂ, ਆ ਤੂੰ ਝੰਡਾ ਚੱਕ ਲੈ, ਨਾਲੇ ਚੁੰਨੀ ਲੈ ਲਈ।
ਮੈਂ ਵੀ ਚੱਲੂੰਗੀ ਪੁੱਤ ਤੇਰੇ ਨਾਲ, ਜਦੋਂ ਹੋਰਾਂ ਦੀਆਂ ਮਾਵਾਂ ਜਾਣਗੀਆਂ ਮੈਂ ਵੀ ਤੇਰੇ ਨਾਲ ਬਰਾਬਰ ਖੜੂੰਗੀ।
ਹੁਣ ਤਾਂ ਮਾਂ ਅਸੀਂ ਮੋਰਚਾ ਜਿੱਤ ਕੇ ਮੁੜਾਂਗੇ, ਜਦੋਂ ਤੇਰੇ ਵਰਗੀਆਂ ਮਾਵਾਂ ਨਾਲ ਤੁਰ ਪੈਣ। ਲਿਆ ਫੜਾ ਝੰਡਾ ਮੈਨੂੰ।
ਲੈ ਫੜ ਪੁੱਤ, ਚੱਲ ਚੱਲੀਏ। ਪੁੱਤ, ਆਪਾਂ ਕਿੱਥੇ ਚੱਲੇ ਆ?
ਮਾਂ, ਆਪਾਂ ਉੱਥੇ ਸਾਂਝੇ ਥਾਂ ਇਕੱਠ ਰੱਖਿਆ। ਹਜੇ ਇੱਕ ਦੋ ਘਰ ਹੋਰ ਵੀ ਨੇ ਸਮਝਾਉਣ ਵਾਲੇ ਜਿਹੜੇ ਪਿੰਡ 'ਚ ਆਪਣੇ ਰਹਿ ਗਏ, ਬਾਕੀ ਤਾਂ ਉੱਥੇ ਸਾਰੀ ਸੰਗਤ ਸਾਂਝੇ ਥਾਂ ਤੇ ਆ ਗਈ ਹੂ। ਆਪਾਂ ਉਹਨਾਂ ਦੇ ਨਾਲ ਹੁਣ ਚੱਲਣਾ ਦਿੱਲੀ ਨੂੰ ਮੋਰਚੇ ਤੇ।
ਕਿਸਾਨ ਸਾਥੀਓ, ਆਪਾਂ ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ ਲੋਕਾਂ ਨੂੰ ਅਪੀਲ ਕਰਨੀ ਆ, ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਨੀ ਆ, ਤਾਂ ਕਿ ਜੋ ਵੀ ਕਿਸਾਨ ਜਥੇਬੰਦੀਆਂ ਦੇ ਸੱਦੇ ਆਉਂਦੇ ਨੇ ਆਪਾਂ ਉਹਨਾਂ ਦੇ ਉੱਤੇ ਫੁੱਲ ਚੜਾਉਣੇ ਨੇ। ਘਰ ਘਰ ਦਾ ਬੰਦਾ ਔਰ ਔਰਤਾਂ ਨੂੰ ਭਰਾਵੋ ਇਹਨਾਂ ਸੰਘਰਸ਼ਾਂ ਦੇ ਵਿੱਚ ਜਾਣਾ ਚਾਹੀਦਾ, ਤਾਂ ਕਿ ਜਿਹੜੇ ਆਪਣੇ ਮਸਲੇ ਆ ਉਹਨਾਂ ਨੂੰ ਆਪਾਂ ਹੱਲ ਕਰਾ ਸਕੀਏ। ਜਦੋਂ ਵੀ ਆਪਾਂ ਨੂੰ ਇਹ ਨਹੀਂ ਦੇਖਣਾ ਉਹ ਜਥੇਬੰਦੀ ਆ ਜਥੇਬੰਦੀ ਆ, ਜਦੋਂ ਸੰਯੁਕਤ ਮੋਰਚੇ ਦਾ ਸੱਦਾ ਆਉਂਦਾ ਉਦੋਂ ਭਰਾਵੋ ਤਿਆਰ ਬਰ ਤਿਆਰ ਰਹਿਣਾ, ਤਾਂ ਕਿ ਆਪਾਂ ਆਪਣੇ ਜਿਹੜੇ ਮਸਲੇ ਆ ਉਹਨਾਂ ਦਾ ਹੱਲ ਕਰਾ ਸਕੀਏ। ਲੋਕ ਏਕਤਾ ਜਿੰਦਾਬਾਦ, ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਲੋਕ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨ ਸਾਥੀਓ, ਆ ਨੌਜਵਾਨ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਪਹਿਲਾਂ ਵੀ ਇਹਨਾਂ ਨੇ ਨਗਰ ਦੇ ਵਿੱਚ ਹੁਣ ਵੀ ਘਰ ਘਰ ਜਾ ਕੇ ਪ੍ਰੇਰਿਤ ਕੀਤਾ, ਤਾਂ ਕਿ ਜਿਹੜੇ ਨੌਜਵਾਨੀ ਆ ਭਰਾਵੋ ਆਪਣੇ ਨਾਲ ਉੱਠ ਕੇ ਚੱਲ ਸਕੇ। ਉਹ ਮਾਤਾਵਾਂ ਵੀ ਨੇ ਨੌਜਵਾਨ ਚ, ਭੈਣਾਂ ਵੀ ਨੇ ਤੇ ਵੀਰ ਵੀ ਨੇ। ਆਪਾਂ ਭਰਾਵੋ ਜੇ ਘਰ ਘਰ ਦੇ ਵਿੱਚ ਇਸ ਨੌਜਵਾਨਾਂ ਨੂੰ ਆਵਾਜ਼ ਉਠਾਵਾਂਗੇ ਤਾਂ ਭਰਾਵੋ ਆਪਾਂ ਕਾਮਯਾਬੀ ਵੱਲ ਵਧਾਂਗੇ। ਆਪਾਂ ਸਾਰਿਆਂ ਨੇ ਏਕੇ ਦਾ ਸਬੂਤ ਦੇਣਾ ਭਰਾਵੋ। ਇਹ ਕਿਸਾਨ ਭਰਾਵੋ, ਮਾਤਾ ਭੈਣਾਂ ਨੂੰ, ਵੀਰਾਂ ਨੂੰ ਬੇਨਤੀ ਆ, ਆਪਾਂ ਜਿਹੜੇ ਆਪਣੇ ਦੋ ਚਾਰ ਘਰ ਨੌਜਵਾਨਾਂ ਦੇ ਕਹਿਣ ਤੋਂ ਰਹਿ ਚੁੱਕੇ ਨੇ, ਚਲੋ ਆਪਾਂ ਉਹਨਾਂ ਨੂੰ ਘਰ ਘਰ ਜਾ ਕੇ ਜਗਾਈਏ ਤੇ ਜਾਣ ਦਾ ਮੈਸੇਜ ਦਈਏ। ਚਲੋ ਭਰਾਵੋ ਹੋਵੋ ਖੜੇ, ਆਪਾਂ ਉਹਨਾਂ ਘਰਾਂ ਨੂੰ ਕਹੀਏ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੈ ਵੀ ਮਾਰੋ ਹਾਕ ਇਸ ਘਰ, ਇੱਧਰ ਵੀ ਕਹੋ, ਖੜਕਾਓਗੇ।
ਆਜੋ ਬਾਈ। ਅਸੀਂ ਕਿਸਾਨੀ ਮੋਰਚੇ ਲਈ ਆਏ ਆ, ਆਪਾਂ ਦਿੱਲੀ ਚੱਲਣਾ ਬਾਈ।
ਯਾਰ ਘਰੇ ਕੰਮ ਧੰਦੇ ਬਾਹਲੇ ਨੇ ਭਰਾਵਾ, ਜਾਇਆ ਨਹੀਂ ਜਾਂਦਾ।
ਜੇ ਸਾਰੇ ਐ ਸੋਚਣ ਲੱਗ ਗਏ ਫਿਰ ਕਿਵੇਂ ਕੰਮ ਚੱਲੂਗਾ?
ਜੇ ਵੀ ਇਹਨਾਂ ਨੇ ਘਰੇ ਢਿੱਲ ਮੱਠ ਲਾ ਲਓ ਤੁਸੀਂ ਹੋਰ ਹਨਾ, ਕਣਕ ਨੂੰ ਪਾਣੀ ਧਾਣੀ ਵੀ ਲਾਉਣਾ ਹਜੇ।
ਬਾਈ ਕਣਕਾਂ ਨੂੰ ਪਾਣੀ ਤਾਂ ਫੇਰ ਲਾਉਂਗੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਨਸਲਾਂ ਤੇ ਇੱਥੇ ਫਸਲਾਂ ਬਚਣਗੀਆਂ। ਜੇ ਅਸੀਂ ਘਰਾਂ ਦੇ ਕੰਮਾਂ ਦੇ ਵਿੱਚ ਐਵੇਂ ਉਲਝੇ ਰਹੇ ਨਾ ਤਾਂ ਸਾਡਾ ਸਾਰਾ ਸਿਸਟਮ ਖਰਾਬ ਹੋ ਜਾਊਗਾ, ਸਾਡੇ ਕੋਲ ਕੁਝ ਵੀ ਨਹੀਂ ਰਹਿਣਾ। ਇਹ ਪੈਲੀਆਂ ਵੀ ਗੌਰਮੈਂਟਾਂ ਨੇ ਸਾਤੋਂ ਖੋਹ ਲੈਣੀਆਂ।
ਕੀ ਕਰੀਏ ਭਰਾਵਾ, ਇਕੱਲੇ ਇਕੱਲੇ ਬੰਦੇ ਆ ਯਾਰ, ਘਰੇ ਵੀ ਦੇਖਣਾ ਪੈਂਦਾ ਪਰਿਵਾਰ ਦਾ।
ਤੂੰ ਐ ਨਾ ਕਰ, ਇਹ ਤਾਂ ਮਜਬੂਰੀ ਨਾਲ ਸਭ ਦੀ ਹੁੰਦੀ ਹੈ ਵੀ ਆ ਚੱਲੋ।
ਆਹ ਵੀ ਤੂੰ ਸਾਥ ਦੇ ਨਾਲ ਸਾਰੇ ਪਿੰਡ ਦੇ ਚੱਲ ਕੇ ਨਾਲ ਇਹਦਾ ਕੰਮ ਤਾਂ ਹੁੰਦੇ ਰਹਿਣਗੇ।
ਬਾਈ ਸਾਰੀ ਇਕੱਲੇ ਇਕੱਲੇ ਆ ਘਰਾਂ 'ਚ, ਜੇ ਅਸੀਂ ਇਕੱਲੇ ਇਕੱਲੇ ਐਂ ਸੋਚਣ ਲੱਗੇ, ਜਿਹੜੇ ਆ ਚੰਦ ਬੰਦੇ ਮੂਹਰੇ ਲੱਗਣ ਵਾਲੇ ਆ ਇਹ ਵੀ ਘਰਾਂ 'ਚ ਬੈਠ ਜਾਣਗੇ, ਫਿਰ ਸਾਡਾ ਕੁਝ ਵੀ ਨਹੀਂ ਬਣਨਾ। ਅਸੀਂ ਤਾਂ ਇਹਨਾਂ ਨੂੰ ਹੌਸਲਾ ਦੇਈਏ, ਸਾਰਿਆਂ ਨੂੰ ਰਲ ਕੇ ਨਾਲ ਤੁਰੀਏ। ਚੱਲ ਬਾਈ ਆ ਚੱਲੀਏ ਆਪਾਂ।
ਚਲੋ ਭਰਾਵਾ, ਚਲੋ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਆਓ ਜੀ, ਆਪਾਂ ਇੱਧਰਲੇ ਘਰ ਵੀ ਕਹਿ ਦਈਏ। ਆ ਬਈ ਸਰਜੀਤ ਸਿੰਘ, ਆਓ ਜੀ।
ਹਾਂਜੀ।
ਆਪਾਂ ਦਿੱਲੀ ਮੋਰਚੇ 'ਚ ਜਾਣਾ।
ਜੀ ਨਹੀਂ ਜਾ ਸਕਦੇ ਜੀ, ਜਾ ਨਹੀਂ ਆਣਾ ਜੀ।
ਸਾਡਾ ਸਾਥ ਦਿਓ, ਨਾਲ ਚੱਲੋ।
ਨਹੀਂ ਨਹੀਂ, ਫਿਰ
ਕਾਰਨ
ਬਸ ਜਾ ਹੀ ਨਹੀਂ ਆਣਾ, ਕੰਮ ਬਹੁਤ ਨੇ, ਮਜਬੂਰੀਆਂ ਨੇ ਘਰ ਦੀਆਂ।
ਟਰੈਕਟਰ ਵੀ ਲੈ ਕੇ ਜਾਣਾ, ਬੰਦਿਆਂ ਨੇ ਵੀ ਜਾਣਾ ਤੇ ਔਰਤਾਂ ਨੇ ਵੀ ਜਾਣਾ।
ਮਜਬੂਰੀਆਂ ਨੇ ਜੀ, ਕੰਮ ਕਰਦੇ ਆ ਖੇਤੀ 'ਚ।
ਨਸਲਾਂ ਤੇ ਫਸਲਾਂ ਸਾਡੀਆਂ ਕਿਵੇਂ ਬਚਣਗੀਆਂ? ਆ ਜਿਹੜੇ ਚਾਰ ਬੰਦੇ ਮੂਹਰੇ ਲੱਗੇ ਵੇ ਆ, ਬੈਠ ਜਾਣਗੇ ਘਰਾਂ 'ਚ, ਫਿਰ ਉਹਨਾਂ ਨੂੰ ਤੋਰਨ ਦੇ ਲਈ ਆਪਾਂ ਰੀਚਾਰਜ ਆ। ਦੇਖੋ, ਜੇ ਰੀਚਾਰਜ ਕਰਾਂਗੇ ਬੈਟਰੀ ਤਾਂ ਸੈਲਫ ਚੱਕੂ, ਨਹੀਂ ਚੱਕਣੀ।
ਚਲੋ ਜੀ, ਸੋਚ ਲਾਂਗੇ, ਕੋਈ ਨਾ, ਦੇਖਦੇ ਆ ਫਿਰ।
ਨਹੀਂ ਨਹੀਂ, ਜਾਣਾ ਪੈਣਾ, ਟਰੈਕਟਰ ਵੀ ਕੱਢਣਾ ਪੈਣਾ।
ਸੋਚਣ ਵਾਲੀ ਗੱਲ ਛੱਡ ਦਿਓ ਚਾਚਾ, ਤਿਆਰੀ ਕਰੋ, ਸਾਡੇ ਨਾਲ ਤੁਰੋ ਜਲਦੀ ਦਣੇ।
ਆਓ
ਚਲੋ ਦੇਖਦੇ ਆ ਫਿਰ, ਕੋਈ ਨਾ।
ਆ ਜਾਓ, ਚੱਲ ਗਏ।
ਨਾਲ ਚਲੋ ਯਾਰ, ਚਲੋ ਬਾਈ ਯਾਰ।
ਆਜੋ।
ਆਓ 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 ਆਓ, ਆਜੋ ਆਜੋ।
ਹਾਂ, ਆ ਜਾ ਮਾਂ।
ਕਰਿਓ ਭਾਈ।
ਕੌਣ ਆ ਗਿਆ ਬਾਹਰੇ? ਤੂੰ ਬੈਠ, ਮੈਂ ਦੇਖਦੀ ਆ। ਹਾਏ, ਇੰਨਾ ਇਕੱਠ ਮੇਰੇ ਬਾਰਾਂ ਚ।
ਉਹ ਧਰਨੇ ਤੇ ਜਾਣਾ ਦੀ ਭੈਣੇ, ਤਾਂ ਆਏ ਤੈਨੂੰ ਕਹਿਣ ਵੀ ਚੱਲ ਤੈਨੂੰ ਵੀ ਨਾਲ ਲੈ ਚੱਲੀਏ।
ਦੇਖ ਭੈਣੇ, ਸਾਡਾ ਘਰ ਛੱਡੇ ਕਿੱਥੇ ਸਰਦਾ ਗਾ। ਮੁੰਡੇ ਦਾ ਪਿਓ ਤਾਂ ਬਾਹਰੇ ਕੰਮ ਕਰਦਾ ਸੀ, ਮਾਂ ਪੁੱਤ ਹੀ ਆ ਘਰੇ, ਸਾਡਾ ਤਾਂ ਨਹੀਂ ਜਾ ਹੋਣਾ।
ਨਾ ਭੈਣੇ, ਇਹ ਤਾਂ ਗੱਲ ਨਹੀਂ ਬਣਦੀ ਹੈਗੀ। ਜੇ ਆਪਾਂ ਨਹੀਂ ਜਾਵਾਂਗੇ, ਹੋਰ ਦੱਸ ਕੌਣ ਜਾਊਗਾ?
ਬਥੇਰੀ ਦੁਨੀਆ ਤੁਰੀ ਫਿਰਦੀ ਆ ਭੈਣੇ, ਵਗ ਜਾਣਗੇ ਜਿਨ੍ਹਾਂ ਦਾ ਘਰੇ ਸਰਦਾ। ਮੇਰਾ ਤਾਂ ਘਰੇ ਨਹੀਂ ਸਰਦਾ ਹੈਗਾ ਬਿੰਦ ਵੀ।
ਇਹ ਤਾਂ ਗੱਲ ਗਲਤ ਆ ਭੈਣੇ, ਜਾਣਾ ਪਊਗਾ ਤੈਨੂੰ ਜ਼ਰੂਰ, ਮੈਂ ਤੈਨੂੰ ਦੱਸਾਂ।
ਨਾ ਭੈਣੇ, ਜਾਣਾ ਪਊ ਜਾਣਾ ਪਊ ਕਰ। ਤੂੰ ਦੇਖ, ਆ ਸ਼ੁਭ ਕਰਨ ਮੁੰਡਾ, ਦੋ ਭੈਣਾਂ ਦਾ ਭਾਈ ਵਿਚਾਰਾ ਕੱਲਾ ਮਾਰਤਾ ਨਾ। ਮੇਰੇ ਤਾਂ ਇੱਕੋ ਇੱਕ ਪੁੱਤ ਆ ਭੈਣੇ, ਮੈਂ ਮੁੰਡਾ ਨਹੀਂ ਮਰਵਾਉਣਾ ਉੱਥੇ ਭੇਜ ਕੇ।
ਮਾਸੀ, ਉਹ ਮੁੰਡਾ ਉੱਥੇ ਮਰਿਆ ਨਹੀਂ ਹੈਗਾ, ਸ਼ਹੀਦ ਹੋਇਆ। ਐਵੇਂ ਨਹੀਂ ਕਹੀਦਾ ਹੁੰਦਾ। ਜਿਹੜੇ ਯੋਧੇ ਜਾਂਦੇ ਹੁੰਦੇ ਆ ਨਾ ਮੋਰਚਿਆਂ ਵਿੱਚ, ਉਹ ਸ਼ਹੀਦ ਹੁੰਦੇ ਹੁੰਦੇ ਆ, ਉਹ ਕਦੇ ਮਰਦੇ ਨਹੀਂ ਹੁੰਦੇ। ਉਮਰਾਂ ਦੇ ਲਈ ਅਮਰ ਹੋ ਚੁੱਕਿਆ ਉਹ। ਪਹਿਲਾਂ ਦੀਪ ਸਿੱਧੂ ਵਰਗੇ ਯੋਧੇ ਇੱਥੇ ਪੰਜਾਬ ਦੇ ਲਈ ਮੋਰਚਿਆਂ ਦੇ ਵਿੱਚ ਆ ਕੇ ਸ਼ਹੀਦੀ ਪਾ ਗਏ, ਉਹ ਵੀ ਕੁਰਬਾਨੀ ਦੇ ਕੇ ਗਏ ਆ। ਸਾਨੂੰ ਵੀ ਲੋੜ ਬਣਦੀ ਆ ਜਾਣ ਦੀ ਉੱਥੇ। ਅਸੀਂ ਘਰੇ ਪਏ ਵੀ ਮਾਰੀ ਜਾਣਾ, ਇੱਥੇ ਪਿਆਂ ਨੂੰ ਕਿਸੇ ਨੇ ਯਾਦ ਨਹੀਂ ਕਰਨਾ। ਮੋਰਚਿਆਂ ਦੇ ਵਿੱਚ ਜਾਵਾਂਗੇ ਤਾਂ ਅਮਰ ਹੋ ਜਾਵਾਂਗੇ, ਅਸੀਂ ਜਿੱਤ ਕੇ ਵੀ ਆਵਾਂਗੇ ਉੱਥੋਂ।
ਉਹ ਤਾਂ ਤੁਹਾਡੀ ਗੱਲ ਸਹੀ ਹੈ ਪੁੱਤ। ਮੇਰਾ ਮੁੰਡਾ ਨਿਆਣਾ, ਇਹਦੇ ਤਾਂ ਹਜੇ ਖੇਡਣ ਕੁੱਦਣ ਦੇ ਦਿਨ ਨੇ, ਇਹ ਮੋਰਚਿਆਂ 'ਚ ਜਾਣ ਵਾਲਾ?
ਨਹੀਂ ਮਾਂ, ਮੈਂ ਜਾਊਂਗਾ।
ਨਹੀਂ ਪੁੱਤ, ਤੈਨੂੰ ਨਹੀਂ ਪਤਾ, ਚੱਲ ਅੰਦਰ ਤੂੰ।
ਨਾ ਮਾਸੀ, ਜਦੋਂ ਇਹ ਜਾਣਾ ਚਾਹੁੰਦਾ, ਇਹਨੂੰ ਜਾਣਾ ਚਾਹੀਦਾ। ਇਹ ਨੌਜਵਾਨ ਮੁੰਡਾ, ਇਹਨਾਂ ਵਰਗੇ ਯੋਧਿਆਂ ਦੀ ਹੀ ਲੋੜ ਆ ਸਾਡੀ ਕੌਮ ਨੂੰ। ਜਾਣਾ ਚਾਹੀਦਾ। ਜਿੰਨੇ ਵੀ ਉੱਥੇ ਮੋਰਚੇ ਦੇ ਵਿੱਚ ਜਾਂਦੇ ਆ, ਇਹੋ ਜਿਹੇ ਨੌਜਵਾਨ ਜਾ ਕੇ ਹੀ ਠੱਲ ਪਾਉਂਦੇ ਆ। ਸਾਡੇ ਬਜ਼ੁਰਗਾਂ ਦੀ ਸਭ ਵੀ ਸਾਨੂੰ ਨਾਲ ਲੋੜ ਆ, ਉਹ ਸਾਨੂੰ ਸੇਧ ਦਿੰਦੇ ਆ ਵੀ ਤੁਸੀਂ ਐਵੇਂ ਐਵੇਂ ਚੱਲੋ, ਅਸੀਂ ਜਾਵਾਂਗੇ ਨਾਲ। ਜਦੋਂ ਮੇਰਾ ਭਰਾ ਮੇਰੇ ਨਾਲ ਤੁਰਨ ਲਈ ਤਿਆਰ ਆ। ਫੜ ਬਾਈ ਝੰਡਾ, ਚੱਲ ਗਏ ਆਪਾਂ। ਆ ਜਾ ਮਾਸੀ, ਤੂੰ ਵੀ ਚੱਲ ਨਾਲ।
ਚੱਲ ਇੱਕ ਮਿੰਟ ਰੁਕ ਸਤਨਾਮ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਾਸੀ, ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਮਾਸੀ, ਇੱਧਰ ਦੇਖ, ਸਾਡੀ ਮਾਂ ਦਾ ਜਨੂਨ, ਇੰਨੀ ਬੁੱਢੀ ਉਮਰ ਦੇ ਵਿੱਚ ਮੋਰਚੇ ਤੇ ਜਾ ਰਹੀ ਆ। ਇਹ ਵੀ ਆਪਦੇ ਕੰਮਾਂ ਕਾਰਾਂ ਨੂੰ ਕਰ ਸਕਦੀ ਆ, ਘਰ ਦੇ ਵਿੱਚ ਜਿੰਦਾ ਹੁੰਦਾ ਵੱਡਾ ਬੰਦਾ ਪਰਿਵਾਰ ਦੇ ਲਈ। ਇਹ ਵੀ ਸਾਡੇ ਲਈ ਜਾ ਰਹੀ ਆ, ਸਾਨੂੰ ਸਾਰਿਆਂ ਨੂੰ ਤੁਰਨਾ ਚਾਹੀਦਾ। ਚੱਲ ਆ ਜਾ ਮਾਤਾ, ਚੱਲੀਏ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ, ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਲੱਗੀ? ਅਸੀਂ ਕਿਸਾਨੀ ਦੇ ਸੰਬੰਧ ਵਿੱਚ ਇੱਕ ਵੀਡੀਓ ਪੇਸ਼ ਕੀਤੀ ਆ। ਇਸ ਦੇ ਸੰਬੰਧ ਵਿੱਚ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਕਈ ਵਾਰੀ ਜਾਣੇ ਅਣਜਾਣੇ ਦੇ ਵਿੱਚ ਜਜ਼ਬਾਤੀ ਹੋ ਕੇ ਬੰਦਾ ਕਈ ਗੱਲਾਂ ਉੱਚੀਆਂ ਨੀਵੀਆਂ ਬੋਲ ਦਿੰਦਾ, ਉਹਦੇ ਲਈ ਸਾਡੀ ਟੀਮ ਮਾਫੀ ਮੰਗਦੀ ਆ। ਨਾਲ ਹੀ ਅਸੀਂ ਸਾਰੇ ਪੰਜਾਬ ਦੇ ਵਿੱਚ ਜਿੰਨੇ ਕਿਸਾਨ ਮਜ਼ਦੂਰ ਭਰਾ ਰਹਿੰਦੇ ਨੇ, ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਿੰਨੇ ਵੀ ਕੋਈ ਕਿਸਾਨੀ ਮੋਰਚਾ ਕਿਸੇ ਵੀ ਥਾਂ ਤੇ ਲੱਗਿਆ, ਸਾਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਇਕਜੁੱਟ ਹੋ ਕੇ ਫੈਸਲੇ ਲੈਣੇ ਚਾਹੀਦੇ, ਨਾਲ ਜਾ ਕੇ ਮਦਦ ਕਰਨੀ ਚਾਹੀਦੀ ਆ। ਇਹ ਲੜਾਈ ਸਾਡੀ ਪੰਜਾਬ ਦੀ ਖੇਤੀ ਦੀ, ਸਾਡੀ ਹੋਂਦ ਦੀ, ਸਾਡੀਆਂ ਨਸਲਾਂ ਦੀ ਲੜਾਈ ਆ। ਇਹਦੇ ਸੰਬੰਧ ਦੇ ਵਿੱਚ ਸਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਰਲ ਕੇ ਸਾਰੇ ਮਦਦ ਕਰੋ। ਸਾਡੇ ਚੈਨਲ ਨੂੰ ਸ਼ੇਅਰ, ਲਾਇਕ, ਕਮੈਂਟ ਵੀ ਕਰਿਆ ਕਰੋ ਵੱਧ ਤੋਂ ਵੱਧ, ਤਾਂ ਕਿ ਸਾਡੀ ਟੀਮ ਦਾ ਹੌਸਲਾ ਅਫਜ਼ਾਈ ਹੋਵੇ। ਸਾਡੇ ਚੈਨਲ ਦਾ ਨਾਮ ਹੈ Master khuddi।